ਉਹ ਜਿਹੜਾ ਮੋਹਾਲੀ ਦੇ ਵਿੱਚ ਕੇਸ ਆ, ਉਹ ਜਮਨਾ ਨਗਰ ਤੋਂ ਹੈ, ਫੋਰਟਿਸ ਹਸਪਤਾਲ ਦੇ ਵਿੱਚ ਆ। ਉਹ ਕੇਸ ਤਾਂ ਹਰਿਆਣੇ ਦਾ ਹੀ ਆ ਉਹ, ਬਟ ਜਿਹੜਾ ਹਸਪਤਾਲ ਹੈ ਪੰਜਾਬ ਦੇ ਵਿੱਚ ਹੈ। ਬਟ ਐਡੀ ਵੱਡੀ ਕੋਈ ਗੱਲ ਨਹੀਂ ਹੈ। ਜਿਵੇਂ ਕਰੋਨਾ ਸੀ ਪਹਿਲਾਂ ਪੂਰੀ ਦੁਨੀਆ 'ਚ ਫੈਲਿਆ ਸੀ, ਉਹਨੂੰ ਪੈਂਡੈਮਿਕ ਕਹਿੰਦੇ ਆ। ਫਿਰ ਜੇ ਕਿਸੇ ਇੱਕ ਦੇਸ਼ ਦੇ ਵਿੱਚ ਹੋਵੇ, ਉਹਨੂੰ ਅਸੀਂ ਐਪੀਡੈਮਿਕ ਕਹਿੰਦੇ ਆ। ਜਦੋਂ ਕਿਸੇ ਡਿਜ਼ੀਜ਼ ਦਾ ਐਪੀਡੈਮਿਕ ਹੁੰਦਾ ਕਿ ਬਹੁਤ ਸਾਰੇ ਲੋਕਾਂ ਨੂੰ ਹੋਇਆ ਵੀ ਉਹ ਸਾਰੀ ਪੋਪੂਲੇਸ਼ਨ ਦੇ ਵਿੱਚੋਂ ਲੰਘ ਗਿਆ, ਵੀ 80-90% ਜਾਂ 100% ਪੋਪੂਲੇਸ਼ਨ ਹੋ ਗਿਆ, ਤੇ ਫਿਰ ਕਦੇ-ਕਦੇ ਉਹਦੇ ਨਵੇਂ-ਨਵੇਂ ਵਾਇਰਸ ਜਿਹੜੇ ਹੁੰਦੇ ਆ, ਮਿਊਟੇਟ ਕਰਕੇ ਉਹਦੇ ਨਵੇਂ ਆਉਂਦੇ ਰਹਿੰਦੇ ਆ, ਨਵੇਂ ਵੇਰੀਐਂਟਸ ਆਉਂਦੇ ਰਹਿੰਦੇ ਆ। ਤੇ ਉਹ ਵੇਰੀਐਂਟਸ ਦੇ ਨਾਲ ਕਦੇ-ਕਦੇ ਜਿਹੜਾ ਹੁੰਦਾ ਉਹ ਐਂਡੈਮਿਕ ਰਹਿੰਦਾ ਵੀ ਕਿਤੇ 20 ਕੇਸਸ ਹੋ ਗਏ, 50 ਕੇਸਸ ਹੋ ਗਏ। ਅਜੇ ਤੱਕ ਅਸੀਂ ਇਹਦੀ ਮੋਨੀਟਰਿੰਗ ਕਰ ਰਹੇ ਹਾਂ, ਤਿਆਰੀ ਅਸੀਂ ਪੂਰੀ ਕਰ ਲਈ ਹੈ, ਟੈਸਟਿੰਗ ਅਸੀਂ ਵਧਾ ਦਿੱਤੀ ਹੋਈ ਹੈ। ਪੰਜਾਬ ਦੇ ਵਿੱਚ ਕੋਈ ਕੇਸ ਨਹੀਂ ਹੈ, ਬਟ ਫਿਰ ਵੀ ਜਿਹੜਾ ਹੈ ਜੋ ਸਾਡਾ ਹੁਣ ਤੱਕ ਦਾ ਐਕਸਪੀਰੀਅੰਸ ਹੈ, ਉਹਦੇ ਵਿੱਚ ਜਿਹੜੀਆਂ ਜਿਸ ਤਰ੍ਹਾਂ ਜਿਹੜੇ ਜਿਹਨੂੰ ਅਸੀਂ ਵਲਨਰੇਬਲ ਕਹਿੰਦੇ ਆ, ਜਿਨ੍ਹਾਂ ਦੇ ਵਿੱਚ ਜ਼ਿਆਦਾ ਰਿਸਕ ਹੈ, ਚਾਹੇ ਉਹ ਬਜ਼ੁਰਗ ਹੈਗੇ ਆ, ਪ੍ਰੈਗਨੈਂਟ ਲੇਡੀਜ਼ ਹੈਗੀਆਂ, ਜਾਂ ਕੋਈ ਸ਼ੂਗਰ ਦੇ ਜਿਹੜੇ ਇਮਿਊਨ ਕੰਪਰੋਮਾਈਜ਼ਡ ਕਹਿੰਦੇ ਆ ਅਸੀਂ, ਕੋਈ ਪੇਸ਼ੈਂਟ ਹੈ ਟੀਬੀ ਦੀ ਦਵਾਈ ਆਲਰੇਡੀ ਲੈ ਰਿਹਾ, ਉਹ ਕਿਸੇ ਐਸਥਮਾ ਦੀ ਦਵਾਈ ਲੈ ਰਿਹਾ, ਕੋਈ ਸਟੀਰੋਇਡ ਲੈ ਰਿਹਾ, ਕੋਈ ਬਲੱਡ ਪ੍ਰੈਸ਼ਰ ਸ਼ੂਗਰ ਹੈ ਉਹਨੂੰ, ਜਾਂ ਐਡਵਾਂਸ ਏਜ ਹੈ, ਜਿਹੜੇ ਇਹ ਵਾਲੇ ਪੇਸ਼ੈਂਟਸ ਆ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ। ਭੀੜ ਭੜੱਕੇ ਵਾਲੀ ਜਗ੍ਹਾ ਤੇ ਨਾ ਜਾਓ, ਜੇ ਜਾਣਾ ਹੀ ਹੈ ਤਾਂ ਮਾਸਕ ਪਾ ਲਓ। ਤੇ ਜਿਹੜੇ ਸਾਡੇ ਡਾਕਟਰਸ ਹੈਗੇ ਆ, ਮੈਡੀਕਲ ਪਰਸਨਲ ਹੈਗੇ ਆ, ਉਹਨਾਂ ਨੂੰ ਅਸੀਂ ਕਿਹਾ ਵੀ ਜਿਹੜਾ ਕੋਵਿਡ ਐਪਰੋਪ੍ਰੀਏਟ ਬਿਹੇਵੀਅਰ, ਉਹ ਇਹਨਾਂ ਨੇ ਸਾਰਾ ਅਬਜ਼ਰਵ ਕਰਨਾ, ਜਿਹੜਾ ਐਟੀਕੁਏਟ ਅਬਜ਼ਰਵ ਕਰਨਾ। ਤੁਸੀਂ ਬਾਹਰ ਜਾਂਦੇ ਹੋ, ਭੀੜ ਭੜੱਕੇ ਤੋਂ ਬਚੋ, ਘਰ ਆ ਕੇ ਆਪਣੇ ਹੈਂਡ ਵਾਸ਼ ਕਰਕੇ ਫਰੀਕੁਐਂਟਲੀ ਜਿਹੜਾ ਤੁਸੀਂ ਮੂੰਹ ਨੂੰ, ਅੱਖਾਂ ਨੂੰ ਹੱਥ ਨਹੀਂ ਲਾਣਾ, ਜਿਹੜੀਆਂ ਯੂਜ਼ੁਅਲ ਪ੍ਰੀਕਾਸ਼ਨ ਹੈਗੀਆਂ ਉਹ ਤੁਸੀਂ ਸਾਰੀਆਂ ਲੈਣੀਆਂ ਹੈਗੀਆਂ। ਕੋਈ ਇਹਦੇ 'ਚ ਬਿਲਕੁਲ ਵੀ ਕੋਈ ਪੈਨਿਕ ਕਰਨ ਵਾਲੀ, ਘਬਰਾਉਣ ਵਾਲੀ ਗੱਲ ਨਹੀਂ ਹੈ। ਸਿਚੁਏਸ਼ਨ ਤੇ ਅਸੀਂ ਮੋਨੀਟਰ ਵੀ ਕਰ ਰਹੇ ਹਾਂ, ਸਾਡਾ ਕੰਟਰੋਲ ਵੀ ਹੈ, ਤਿਆਰੀ ਵੀ ਹੈ, ਸਾਰਾ ਕੁਝ ਠੀਕ ਹੈ।